ਜਿਹੜਾ ਜਿਆਦਾ ਟਾਈਮ ਲੱਗਣਾ ਸੀ ਨਾ ਇੰਦਾ ਟਿੱਕ ਤੈਨੂੰ ਲੱਗਣਾ ਹਾਂ ਹੁਣ ਕੀ ਆ ਇੱਥੋਂ ਇੱਟ ਚੱਕਣੀ ਆ ਚੱਲ ਰੇੜੀ ਚ ਮਤਲਬ 600 ਏਟਾ ਆਪਾਂ ਚੜਾਤੀ ਯਾਨੀ ਕੀ ਵਕਤ ਪਿਆ ਦੇਉ ਉਹਨਾਂ ਨੂੰ ਤੇ ਆ ਗਲਬੂ ਵੀ ਮੇਰੇ ਲਵਾ ਓਏ ਤੇ ਦਾਗ ਲੂ ਕੱਪੜੇ ਲੈ ਲੈਂਦੇ ਤੇ ਚੜਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ ਆਨਾਰੇ ਵੀਰ ਆਪਣੀ ਵੀਡੀਓ ਨੇ ਇੰਨਾ ਪਿਆਰ ਦਿੰਦੇ ਉਹਨਾਂ ਦਾ ਜੀ ਲੋ ਧੰਨਵਾਦ ਤੇ ਆਇਓ ਬਾਬਿਓ ਕਰਦੇ ਆ ਵੀਡੀਓ ਸ਼ੁਰੂ ਵੀਡੀਓ ਇੰਦਾ ਭਾਈ ਈਟਾ ਉਟਾ ਤੁਸੀਂ ਦੇਖ ਲੈਣੀ ਤੋਂ ਬਾਅਦ ਵੀਡੀਓ ਆਪਾਂ ਨਾਲ ਲਾ ਦੇਣੀ ਹੈ ਕਲਿੱਪ ਇਹ ਜਿੰਨੀਆਂ ਵੀ ਈਟਾ ਉਟਾ ਚੜਾਈਆਂ ਜਾਂ ਹਰਵਿੰਦਰ ਲੱਗਾ ਜਾਂ ਕੁਝ ਵੀ ਹੈ ਨਾ ਸ਼ੁਗਲ ਮੇਲੇ ਚੱਲੂ ਈਟਾ ਉਟਾ ਵਾਲਾ ਬਲੌਗ ਹੋਊਗਾ ਭਾਈ ਆਹ ਠੀਕ ਆ ਤੇ ਥੋੜੇ ਵਾਲੇ ਜਾਨਵਰ ਦਿਖਾਏ ਆ ਉਹ ਵੀ ਤੁਸੀਂ ਭਾਈ ਦੇਖ ਲੈਣੇ ਆ ਤੇ ਮੀਂਹ ਪੈ ਹਟਿਆ ਇੱਕ ਵਾਰੀ ਠੀਕ ਆ ਮੀਂਹ ਪੈ ਹਟਿਆ ਤੇ ਕਾਮਰ ਵਿੱਚ ਰੁਕ ਜਾਂਦਾ ਸੀ ਵਿੱਚ ਚੱĐi ਜਾਂਦਾ ਉਹ ਤੁਸੀਂ ਦੇਖ ਲਿਓ ਛੋਟੀ ਜੀ ਵੀਡੀਓ ਆ 10 ਮਿੰਟ ਦੀ ਠੀਕ ਆ ਤੇ ਇੱਕ ਦੋ ਦਿਨ ਇਦਾਂ ਹੀ ਹੁਣ ਵੀਡੀਓ ਥੋੜੀ ਛੋਟੀ ਛੋਟੀ ਆਊਗੀ ਉਦੋਂ ਬਾਅਦ ਕੱਲ ਨੂੰ ਦੇਖੂਗਾ ਕੋਸ਼ਿਸ਼ ਕਰੂੰਗਾ ਕੱਲ ਨੂੰ ਵੀਡੀਓ ਆਪਾਂ ਕੋਸ਼ਿਸ਼ ਕਰੀਏ ਕਿ ਵੱਡੀ ਵੀਡੀਓ ਬਣੇ ਠੀਕ ਆ ਤੇ ਜੇ ਵੀਡੀਓ ਵਧੀਆ ਲੱਗੂਗੀ ਤੁਹਾਨੂੰ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਜਰੂਰ ਕਰ ਲਿਓ ਜਿਹੜੇ ਭਰਾਵਾਂ ਨੇ ਅਜੇ ਤੱਕ ਨਹੀਂ ਕੀਤਾ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ ਠੀਕ ਆ ਤੇ ਆਇਓ ਬਾਬੇਓ ਫੇਰ ਕਰੀਏ ਵੀਡੀਓ ਸ਼ੁਰੂ ਤੇ ਵੀਡੀਓ ਸ਼ੁਰੂ ਕੀਤੀ ਹੋਈ ਆ ਤੁਸੀਂ ਹੁਣ ਦੇਖ ਲਓ ਤੇ ਦੇਖ ਕੇ ਫਿਰ ਐਂਡ ਤੇ ਬਾਈ ਮਿਲਦੇ ਆ ਤੁਹਾਡੇ ਕਮੈਂਟਾਂ ਦਾ ਮਾੜਾ ਮੋਟਾ ਜਵਾਬ ਦੇਵਾਂਗੇ ਤੇ ਕੁਝ ਮਾੜਾ ਮੋਟਾ ਜਾਨਵਰ ਜਾਨਵਰ ਜਿਹੜੀ ਦਿ ਲੈ ਬਾਬੇ ਇਟਾ ਟਟਾ ਨੂੰ ਸ਼ੁਰੂ ਕਰਤੀਆਂ ਠੀਕ ਆ ਤੇ ਆ ਥੋੜੀਆਂ ਜਿਹੀਆਂ ਸਿੱਟੀਆਂ ਹੁਣ 25 30 ਤਾਂ ਚਾੜੀਆਂ ਹੋਈਆਂ ਜਿਆਦਾ ਨਹੀਂ 40 40 ਤਾਂ ਚਾੜ ਲਿਆ ਹੋਣੀਆਂ ਤੇ ਅੰਦਰ ਸਿੱਟੀਆਂ ਇੱਥੇ ਉੱਥੋਂ ਲਿਆ ਕੇ ਬਾਹਰ ਲਾ ਗਿਆ ਸੀ ਹੁਣ ਹਣਾ ਆ ਪਈਆਂ ਥੱਲੇ ਤੇ ਹਰਵਿੰਦਰ ਗਿਆ ਦਸਤਾਨੇ ਲੈਣ ਕਹਿੰਦਾ ਛਾਲੇ ਪਾਣ ਮੈਂ ਬੜਾ ਸੋਹਣਾ ਬਾਈ ਠੇਕਾ ਕੀਤਾ ਸੀ ਤੈਨੂੰ ਸੇ ਸਭ ਬੰਦੇ ਆਣ ਉਹਨਾਂ ਨੇ ਚਾੜ ਜਣੀਆਂ ਸੀ ਨਾਲ ਮੈਨੂੰ ਪੰਗੇ 'ਚ ਪਾਇਆ ਹਾਂ ਹਾਂ ਕਰ ਲੀਆਂ ਕਰ ਲੀਆਂ ਉਹ ਮੁੰਡੇ ਬਿਟਰ ਕਹਿੰਦੇ ਬਾਈ ਹੁਣ ਮੈਂ ਕਹਿੰਦਾ ਮੈਂ ਆਪੀ ਝਾੜ ਲੈਂਗੀਆਂ ਉਹਨਾਂ ਨੂੰ ਵੀ ਮਨਾ ਕਰ ਆਇਆ ਆਪੀ ਹੋਈ ਹੁੰਦਾ ਹੋਇਆ ਕਹਿੰਦਾ ਤੁਸੀਂ ਰਹਿਣ ਦਿਓ ਅਹੀ ਆਪੀ ਝਾੜ ਲੈਣੀਆਂ ਹੁਣ ਮੈਨੂੰ ਪਤਾ ਇਹਨੇ ਮੇਰਾ ਲਹੂ ਪੀਣਾ ਤੇ ਜਾਣਾ ਮੈਨੂੰ ਹੀ ਪੈਣਾ ਥੱਲੇ ਠੀਕ ਐ ਖਿੱਚਣੀ ਰੱਸੀ ਰੱਸੀ ਜਾਣ ਖਿੱਚਦੀ ਬਾਈ ਇਟਾਂ ਫੇ ਵੀ ਜੇ ਆਪਾਂ 7-7 ਇਟ ਵੀ 8-8 ਵੀ ਹੁੰਦੀਆਂ ਉੱਤੇ ਤੇ 8 ਇਟਾਂ ਦਾ ਵੀ ਵੇਟ ਵਾਧੂ ਹੋ ਜਾਂਦਾ ਜਦੋਂ ਵਾਰ-ਵਾਰ ਖਿੱਚੀ ਜਾਣੀਆਂ ਹਨਾ ਥੋੜੀਆਂ ਬਲੀਆਂ ਝਾੜਦੀਆਂ ਹੁੰਦਾ ਓੱਖਾ ਐਸੋ ਓੱਖਾ ਹੀ ਆ ਕੰਮ ਚੜ ਜਾਂਦੀਆਂ ਪਰ ਝਾੜਦੀਆਂ ਆਪਾਂ 1500 ਇਟ 1500 ए ਤੇ 1500 ਜੇ ਹੋਰ ਹੋਣੀ ਆ ਇਹਨੂੰ ਇਹ ਨਹੀਂ ਪਤਾ ਵੀ ਹੋਰ ਵੀ ਹੋਣੀ ਆ ਜੀ ਇੰਨੇ ਗਾਲੀ ਸਵਾਲ ਲਈ ਜਾਂਦਾ ਤੇ ਆ ਆਪਾਂ 200 8 ਤਾਂ ਚਾੜ ਲਈ ਬਾਈ ਕੋਈ ਸ਼ੋ ਪਈਆਂ ਕੋਈ ਸ਼ਾ ਪਈਆਂ ਆ ਆ ਢਾਕ ਜੀ ਲਾਤੀ ਉਦਾਂ ਇੱਥੇ ਟਕਾਤੀ ਨਹੀਂ ਮੈਂ ਜਿਹੜੀਆਂ ਕੱਲ ਜਾੜੀਆਂ ਸੀ ਉਹ ਤਾਂ ਟਕਾਤੀਆਂ ਅੱਜ ਜਾੜੀਆਂ ਹੁਣ ਠੀਕ ਆ ਤੇ ਕੁਝ ਉਹ ਕੱਲ ਵਾਲੀਆਂ ਇੱਥੋਂ ਚੱਕ ਇੱਥੇ ਸਿੱਟੀਆਂ ਮਤਲਬ ਹੁਣ ਤਾਂ 30 40 ਜਾੜੀਆਂ ਹਜੇ ਤੇ ਟਾਈਮ ਹੋ ਗਿਆ 12 ਵਜੇ ਦਾ ਤੇ ਕੱਖੜੀ ਸਵੇਰ ਦਾ ਬਸ ਜਗਾੜ ਜੂੜ ਗਿਆ ਕਰਦੇ ਸੀ ਸੱਟ ਜੁੱਟੀਆਂ ਕਰ ਲਿਆ ਇਹ ਠੀਕ ਆ ਹੁਣ ਸੈੱਟ ਹੋ ਗਿਆ ਪੂਰਾ ਆਪਣਾ ਤੇ ਮਿੰਟੋ ਮਿੰਟੀ ਚੜੀ ਜਾਂਦੀਆਂ ਇੱਟਾਂ ਬਈ ਠੀਕ ਆ ਜਦੋਂ ਇੱਟਾਂ ਚੜਾ ਲਈਆਂ ਫਿਰ ਇੱਟਾਂ ਲਿਉਨੇ ਆ ਰੇਤਾ ਲੈ ਆ ਕੇ ਬਈ ਰੇਤਾ ਦਾ ਵੀ ਢੇਰ ਇੱਥੇ ਲਾ ਲਾਂਗੇ ਆਪਾਂ ਠੀਕ ਆ ਆ ਜੀ ਤੇ ਆਪਾਂ ਰੇਤਾ ਦਾ ਢੇਰ ਲਾ ਲਾਂਗੇ ਠੀਕ ਆ ਤੇ ਉਦੋਂ ਵਾਰ ਹੁਣ ਮੈਂ ਬੱਚੇ ਛੱਡ ਦਵਾ ਠੀਕ ਆ ਬੱਚੇ ਕੱਢੀਏ ਢਾਂਗੇ ਢੂਕੀਏ ਤੇ ਹਰਵਿੰਦਰ ਜਾਤਾ ਉਹ ਲੈਣ ਗਿਆ ਹਨਾ ਗਲਵਜ਼ੀਏ ਤੇ ਗਲਵਜ਼ ਲੈ ਕੇ ਆਉਂਦਾ ਜਾਂਦਾ ਫਿਰ ਉਹ ਕਰਦੇ ਆ ਤੇ ਬਾਅਦ ਚ ਫਿਰ ਬਜਰੀ ਚਾੜਨੀ ਬਜਰੀ ਤੇ ਚਲੋ ਪਾਏ ਲੈਂਟਰ ਤੇ ਚਾਹੀਦੀ ਆਪਾਂ ਨੂੰ ਪਹਿਲਾਂ ਖੁੱਡੇ ਦਾ ਬੰਨਣਾ ਹਨਾ ਇਟਾ ਉੱਟਾ ਝਾੜ ਕੇ ਕੱਲ ਨੂੰ ਮਿਸਤਰੀ ਲਾਉਣੇ ਆ ਅੱਜ ਮੈਂ ਜਾਣਾ ਮਿਸਤਰੀ ਵਾਲ ਉਹਨੂੰ ਕਹਣਾ ਭਾਈ ਕੱਲ ਨੂੰ ਆ ਜਾ ਯਾਰ ਠੀਕ ਆ ਕੱਲ ਨੂੰ ਮਿਸਤਰੀ ਲੱਗ ਗਿਆ ਤੇ ਆਪਣਾ ਕੰਮ ਫਿਰ ਚੱਲ ਪੂਗਾ ਆਪਾਂ ਨਾਲੋਂ ਨਾਲ ਹੀ ਸਮਾਨ ਝਾੜੀ ਜਾਵਾਂਗੇ ਕੋਈ ਚੱਕਰ ਨਹੀਂ ਲੋ ਬਾਬੇ ਲੱਗਿਆ ਝੋਟਾ ਕਹਿੰਦੇ ਥੱਲੇ ਫੇਰ ਦੁਬਾਰਾ ਤੇ ਲੱਗੇ ਤਾਂ ਬਹੁਤ ਚਿਰਦੇ ਆ ਵੀਡੀਓ ਮੈਂ ਹੋਣ ਹੋਣ ਕੀਤੀ ਆ ਟਾਈਮ ਦੇਖਿਆ ਮਗਾ ਯਾਰ ਵੀਡੀਓ ਵੀ ਪੂਣੀ ਆ ਤੇ ਵੀਡੀਓ ਦਾ ਆਪਾਂ ਸ਼ੁਰੂ ਨਹੀਂ ਕੀਤੀ ਰਵਿੰਦਰ ਕਿੱਦਾਂ ਬਣਦੀ ਗੱਲ ਚੱਲ ਖੇਚੋ ਫਿਰ ਆਹੋ ਕਹਿੰਦਾ ਕੱਲ ਨੂੰ ਨਹੀਂ ਹੀ ਦੱਬਦਾ ਮੈਂ ਕਹਿੰਦੇ ਉਹ ਜਾਂਦੀ ਏਟ ਆ ਗਈ ਬਾਲਟੀ ਵੀ ਛੱਡ ਦੇ ਤੇ ਕਿਚੀ ਜਾਂਦਾ ਕੰਮ ਨੂੰ ਠੀਕ ਆ ਦੱਬ ਕੇ ਰਵਿੰਦਰ ਬੰਦ ਦੀ ਗੱਲ ਬੰਦ ਹੀ ਬੰਦ ਹੁਣ ਛੱਡਦਾ ਕੰਮ ਕਰ ਲੋ ਹੈ ਕੰਮ ਕਰ ਲੋ ਫੋਨ ਛੱਡ ਲੋ ਤੇ ਜਿਨ੍ਹਾਂ ਨੇ ਦੇਖਣੀ ਵੀਡੀਓ ਉਹ ਹਾਲ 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 ਫਿਰ ਮਾਫਾ ਫੇ ਮਾਫਾ ਤੇ ਲੋਬਾ ਪਿਓ ਇੰਨੀ ਇਟ ਚੜ ਗਈ ਠੀਗਾ ਮੱਲਾ 700 ਇਟ ਚੜ ਗਈ ਆਪਣੀ ਤੇ 800 ਥੱਲੇ ਰਹਿ ਗਈ ਆ ਕੁਛ ਆ ਸਿੱਟੀਆਂ ਹੁਣ ਲਿਆ ਕੇ ਮੈਂ ਇੱਧਰ ਇੱਥੇ ਠਹਿਰ ਲਾਉਣ ਲੱਗਾ ਮੈਂ ਕਿ ਇੱਕ ਥਾਂ ਤੇ ਭਾਰ ਨਹੀਂ ਪੁੰਦੇ ਹਨਾ ਕਿਉਂਕਿ ਆ ਬਾਈ 600 ਇਟ ਪਈ ਆ ਪੰਜ 600 ਇਟ ਆ ਹੈਗੀ ਆ ਠੀਕ ਆ ਇੰਨੀ ਇਟ ਹੋ ਗਈ ਹੁਣੀ ਆ ਤੇ ਕੁਛ ਆ ਪਈਆਂ ਕੁਛ ਉਹ ਪਈਆਂ ਕੁਝ ਉਹਨੇ ਅੰਦਰ ਲਿਆ ਕੇ ਰੱਖੀਆਂ ਅਮਲਾਂ ਜਿਹੜੀਆਂ ਉਥੋਂ ਕੋਲੇ ਸੀਗੇ ਉਥੋਂ ਮਤਲਬ ਬਾਹਰੋਂ ਚੱਕ ਕੇ ਜਿਹੜੇ ਆਪਾਂ ਤਾਂ ਲਾਏ ਸੀ ਨਾ ਇਹਨਾਂ ਦੇ ਢਾਂਕਾਂ ਜੀਆਂ ਬਾਹਰ ਉੱਥੇ ਤੇ ਉਥੋਂ ਵਾਲੇ ਚੱਕੇ ਜਿਹਨੂੰ ਕਹਿੰਦੇ ਹੁੰਦੇ ਆਪਾਂ ਪੰਜਾਬੀ ਚ ਵੀ ਚੱਕੇ ਲਾਏ ਸੀ ਬਾਹਰ ਉਥੋਂ ਬਾਈ ਇਨੀएट ਆ ਗਈ ਅੰਦਰ ਠੀਕ ਆ ਚੋਬਰ ਖਿਚੀ ਜਾਂਦਾ ਕੰਮ ਨੂੰ ਤੇ ਬੱਚੇ ਛੱਡੇ ਨਹੀਂ ਬਾਈ ਬਦਲ ਬੁੱਦਲ ਹੋ ਗਿਆ ਸੀਗਾ ਠੀਕ ਆ ਉਹਦੇ ਕਰਕੇ ਬੱਚੇ ਡਾਏ ਨਹੀਂ ਤੇ ਮੌਸਮ ਉਧਰ ਦੱਸਿਆ 5 ਕੁ ਵੇ ਮੀਂਹ ਹੱਸਿਆ ਹੋਇਆ ਬਾਕੀ ਦੇਖੋ ਪੈਂਦਾ ਕਿ ਨਹੀਂ ਪੈਂਦਾ ਭੋਗਪੁਰ ਟਾਂਡੇ ਵਾਲੀ ਸਾਈਡ ਤੇ ਬਾਈ ਮੀਂਹ ਬਹੁਤ ਪੈ ਗਿਆ ਠੀਕ ਆ ਤੇ ਉਧਰ ਕਹਿੰਦੇ ਮੀਂਹ ਵਾਧੂ ਪਿਆ ਆ ਠੀਕ ਆ ਤੇ ਹੁਣ ਆਪਣੇ ਵੀ ਮੋਹਲਜਾ ਬਣ ਗਿਆ ਬਈ ਜਾਨਵਰ ਜੁਰਮਣ ਛੱਡੇ ਨਹੀਂ ਹੈਗੇ ਠੀਕ ਆ ਤੇ ਕਿਉਂਕਿ ਫਿਰ ਆਹੀ ਕੰਮ-ਕਮ ਕਰਦੇ ਇੱਕ ਮੌਸਮ ਬਹੁਤ ਗੰਦਾ ਆ ਤੇ ਬੱਚੇ ਉੜਦੇ ਆ ਹੁਣ ਉਡਣ ਲਾਪੇ ਖੁੱਲ ਗਏ ਬੱਚੇ ਹਨਾ ਤੇ ਹੋਰ ਨਾ ਕੰਮ ਖਰਾਬ ਹੋ ਜੇ ਕਿਉਂਕਿ ਨਹੀਂ ਵਧਣਾ ਹੀ ਆ ਹੁਣ ਦਿਣਾਉਣੀ ਇਹਨਾਂ ਦੇ ਬੱਚਿਆਂ ਨੇ ਵਧਣਾ ਹੀ ਆ ਠੀਕ ਆ ਉਸ ਦਿਨ ਵੀ ਆਪਣਾ ਬੱਚਾ ਜਿਹੜਾ ਜ਼ੋਰ ਬਹੁਤ ਮਾਰ ਗਿਆ ਉਹ ਆ ਸੀ ਬਈ ਇਹ ਕਾ ਬੱਚਾ ਸੀ ਤੇ ਇਹ ਕਾ ਬੱਚਾ ਸੀ ਸਾਹਮਣੇ ਬੈਠਾ ਠੀਕ ਆ ਇਹ ਆ ਬੱਚਾ ਹੀ ਦੂਜਾ ਆ ਬਦਲੇ ਵਾਲੀ ਦਾ ਬੱਚਾ ਵੀ ਆ ਵਾਲਾ ਇਹ ਨਸਲ ਜਿਹੜੀ ਆਪਣੀ ਬਦਲੇ ਵਾਲੀ ਆ ਹੁਣ ਮੈਂ ਕਹਿੰਨਾ ਬਦਲੇ ਵਾਲੀਏ ਤੁਸੀਂ ਦੇਖ ਕੇ ਦੱਸੋ ਵੀ ਦਿਲ ਨੂੰ ਲੱਗਰ ਵਾਲੀ ਨਸਲ ਹੈਗੀ ਆ ਜਾਂ ਨਹੀਂ ਹੈਗੀ ਦੇਖ ਕੇ ਪਤਾ ਲੱਗ ਜਾਣਾ ਬਈ ਤੁਹਾਨੂੰ ਬੱਚੇ ਬਈ ਖੁੱਲੇ ਰਹਿ ਗਏ ਚਲੋ ਹਾਂ ਤਾਂ ਚਲੋ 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 ਪੁੱਤ ਗੱਤਾਰਸ਼ੀ ਇਹ ਵੀ ਅੰਦਰ ਚਲੋ ਇਹ ਵੀ ਹੁੰਦੇ ਬਾਹਰ ਨੂੰ ਇਹ ਇਹਨਾਂ ਨੂੰ ਹੁਣ ਮੈਂ ਤਾਂ ਦਾਣਾ ਤੋਂ ਅਟਕੇ ਬੁੰਨੇ ਆ ਫੇ ਵੀਡੀਓ ਵੀਡੀਓ ਕੁੜੀ ਕਰ ਲਈਏ ਤੇ ਆ ਆਪਣਾ ਆ ਕਮੂਤਰੀ ਫੇ ਆਂਡੇ ਤੇ ਢੀ ਜਾਂਦੀਆਂ ਨੇ ਵਿੱਚ ਪੰਜ ਸੱਤ ਇਹਨਾਂ ਬੱਚੇ ਆਢੀ ਚਾਹੀਦੇ ਹੁਣ ਕਟਪਟ ਮਹੀਨਾ ਦਾ ਬਾਈ ਲੱਗ ਜਾਣਾ ਹੈ ਖੁੱਡੇ ਬਣਦੇ ਆ ਬਣਦੇ ਆ ਸੈਟਿੰਗ ਹੁੰਦੇ ਹੁੰਦੇ ਮੈਂ ਐਵੇਂ ਜੂੜੇ ਲਾ ਲੇ ਹੁਣਾਂ ਪਰਸਤੋਂਦਾ ਵੀ ਆ ਪਰ ਲਾ ਵੀ ਲੇ ਹੁਣ ਆਂਡੇ ਘਰ ਨਾਲੇ ਆ ਹੁਣ ਇਹ ਦੋ ਚੋਂਦਣਾ ਤਾਂ ਕਾਂਡੇ ਧਰ ਦੇ ਨੇ ਉਹਨਾਂ ਨੇ ਹੱਦ ਪੱਜਾਂ ਨੂੰ ਧਰ ਦੇਣਗੇ ਠੀਕ ਆ ਪਰ ਜੇ ਹੁਣ ਤੋੜਦੇ ਆ ਆਂਡੇ ਬਣੇ ਬਣਨੇ ਸ਼ੁਰੂ ਹੋ ਗਏ ਹੋਣੇ ਆ ਬਾਈ ਆਂਡੇ ਦਾ ਧਰੂ ਜਾਈ ਹੋ ਗਏ ਘਰੇ ਚਲੋ ਲੈ ਲੈਂਦੇ ਆ ਇਹ ਚਾਰ ਜੋੜੇ ਅੱਠ ਤਾਂ ਬੱਚੇ ਹੋਣਗੇ ਪਰ ਬੱਚੇ ਵਿੱਚ ਛੱਡੀ ਤੇ ਨਹੀਂ ਹੁੰਦੇ ਵੱਡੇ ਜੋੜਿਆਂ ਦੇ ਵਿੱਚ ਹੁਣ ਮੈਂ ਜਦੋਂ ਕਹੇ ਬਾਲਟੀ ਵਿਚਾਰਾ ਫੇਰ ਥੱਲੇ ਨੂੰ ਲੈ ਕੇ ਜਾਂਦਾ ਤਾਂ ਉਹ ਤੇ ਜੱਤਾਂ ਹੀ ਮੈਂ ਫੇਰ ਵੀਡੀਓ ਬਣਾਈ ਜਾਂਦਾ ਨਾਲ ਨਾਲ ਆ ਗਈ ਇੱਕ ਬਾਈ ਲੋਈ ਬਾਬੇ ਹੁਣ ਹਿਸਾਬ ਲਾਇਆ ਮਾ ਕੇ ਠੀਕ ਆ ਰਵਿੰਦਰ ਕਿੱਦਾਂ ਫੇ ਮਾਫਤ ਹਿਆ ਜੀ ਹੋਰ ਕੀ ਹਾਲ ਚਾਲ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਤੇ ਇੱਟਾਂ ਚੜੀਆਂ ਬਾਈ ਹਜੇ 900 ਇੱਟ ਪਈ ਆ ਥੱਲੇ 480 ਇੱਟਾਂ ਪਈਆਂ ਚ 420 ਇੱਟਾਂ ਆਉਣੀਆਂ ਮਤਲਬ ਹਾਂ ਮਤਲਬ 900 ਇੱਟ ਪਈ ਆ ਜੀ ਥੱਲੇ ਜਿਹੜਾ ਜ਼ਿਆਦਾ ਟਾਈਮ ਲੱਗਣਾ ਸੀ ਨਾ ਇਦਾਂ 700 ਨੂੰ ਲੱਗਣਾ ਹਾਂ ਹੁਣ ਕੀ ਆ ਇੱਥੋਂ ਇੱਟ ਚੱਕਣੀ ਆ ਚੱਲ ਰੇੜੀ ਚ ਮਤਲਬ 600 ਇੱਟ ਆਪਾਂ ਚੜਾਤੀ ਬਸ ਜਿਹੜੀ ਰੇੜੀ ਵੀ ਕਿਨੇ ਵੇ 12 ਵਜੇ ਲੱਗੇ ਜਿੰਨੇ ਜ਼ਿਆਦਾ ਟਾਈਮ ਲਾਉਣਾ ਸੀ 12 ਵਜੇ ਲੱਗੇ ਆ 12 2:00 1 ਵਜੇ 1 ਵਜੇ ਲੱਗੇ 1:00 ਤੋਂ 4:00 ਵਜੇ ਮਤਲਬ ਹੁਣ ਉਹੀ 3 ਕ ਘੰਟਿਆਂ ਚ ਅੱਜ 3 ਘੰਟੇ ਦੇ ਵਿੱਚ ਵਿੱਚ ਅਸੀਂ 600 ਇੱਟ ਚਾੜਤੀ ਆ ਦੇ ਵਿੱਚ ਰੋਟੀ ਵੀ ਖਾਦੀ ਹਾਂ ਤੇ ਬਾਕੀ ਹੋਰ ਚਾਹ ਪੀਤੀ ਹੁਣ ਮੀਂਹ ਆ ਗਿਆ ਸੀ ਮਤਲਬ ਮੀਂਹ ਆ ਗਿਆ ਤੇ ਹੁਣ ਅੱਧਾ ਘੰਟਾ ਸਾਡਾ ਫੇਰ 15 ਮਿੰਟ ਖਰਾਬ ਹੋ ਗਏ ਹਨ ਹੁਣ ਹੁਣ ਇਦਾਂ ਹੁਣ ਸਿੱਧੀਆਂ ਇੱਟਾਂ ਜਾਣੀਆਂ ਬਸ ਜਿਆਦਾ ਉੱਤੋਂ ਚੱਕਣ ਨੂੰ ਟਾਈਮ ਲੱਗਣਾ ਸੀਗਾ ਤੇ ਅਬਰ ਚੱਕੀ ਚੱਲ ਗਈ ਕਹਿੰਦੇ ਅਮਰੀਕਾ ਵਾਲਾ ਤੇ ਟਰਾਲੇ ਟਰਾਲੇ ਬੁੱਧੇ ਸਿੱਧੇ ਕਰਨ ਵਾਲਾ ਦੋਨੇ ਹੀ ਆਉਂਦੇ ਗਰੇ ਯੋਬਰ ਆਜਾ ਇੱਟਾਂ ਦਾ ਹੀ ਵਲੌਗ ਚੱਲਦਾ ਪਿਆ ਬਾਈ ਠੀਕ ਆ ਤੇ ਆ ਇਹਨਾਂ ਨੂੰ ਪਤਾ ਨਹੀਂ ਕੀ ਵਕਤ ਪਿਆ ਦੇ ਉਹਨਾਂ ਨੂੰ ਤੇ ਆ ਗਲਵਜ਼ ਵੀ ਮੇਰੇ ਲਵਾ ਓਏ ਕੇ ਦਾਗ ਲੂ ਕੱਪੜੇ ਲਵੇੜੇ ਆ ਜੇ ਸੱਟ ਲੱਗੀ ਨਾ ਪੁੱਤਰਾ ਤੇ ਮੈਂ ਕੁੱਟੜਾਈ ਕਿੱਥੇ ਜਾਵਾਂ ਗੱਲ ਤੇ ਸਮੈਲ ਤੇ ਦਿਖਾ ਦੇਣੀ ਹੈ ਗਲਵਜ਼ ਦੇ ਕਿਹਨਾ ਗਲਵਜ਼ਾਂ ਦੇ ਵਿੱਚੋਂ ਨਾ ਸਮੈਲ ਬਹੁਤ ਭੈੜੀ ਹੁੰਦੀ ਇਹਨਾਂ ਦੇ ਵਿੱਚੋਂ ਬਹੁਤ ਮਾੜੀ ਸਮੈਲ ਮਤਲਬ ਭੈੜੀ ਕਹਿ ਨਹੀਂ ਸਕਦੇ ਵੀ ਜਿੰਨੀ ਗੰਦੀ ਸਮੈਲ ਹੁੰਦੀ ਆ ਉਹ ਕਿਉਂਕਿ ਪਸੀਨਾ ਆਉਂਦਾ ਨਾ ਤੇ ਇਹਦੇ ਅੰਦਰੋਂ ਬਹੁਤ ਭੈੜੀ ਜੀ ਸਮੈਲ ਹੁੰਦੀ ਆ ਇਹਦੇ ਅੰਦਰੋਂ ਚਾਚੂ ਦੀ ਯਾਰਾ ਸਮੈਲ ਆਂਦਾ ਤੇਰੇ ਵੀ ਹੋਣੀ ਆ ਪੁੱਤ ਆਦਰ ਥੁੰਗੀ ਆਪਣੇ ਬਾਚੋਂ ਤੇ ਆ ਇਟਾਂ ਬਾਈ ਚੜ ਚੁੜ ਗਈਆਂ ਠੀਕ ਆ ਥੋੜੀਆਂ ਵਾਲੀਆਂ ਰਹਿ ਗਈਆਂ ਆ ਮਤਲਬ ਆਦਰੋਂ ਜ਼ਿਆਦਾ ਕੰਮ ਹੋ ਗਿਆ ਹਾਤੀ ਕਹਿੰਦੇ ਨਾ ਉਹ ਹਾਤੀ ਆ ਗਿਆ ਤੇ ਪੂਛ ਰਹਿ ਗਈ ਹੈ ਨਾ ਬਾਈ ਤੇ ਇਹਨਾਂ ਨੇ ਦੇਖੋ ਵੀ ਕੰਮ ਕਰਨ ਦੇ ਨੇ ਆਣੇ ਇਟਾਂ ਮੈਂ ਕਹਾਂ ਨਾਲ ਟਕਾਈ ਜਾਂਦੇ ਵਿਚਾਰੇ ਤੇ ਉਹਦਾ ਢੇਰ ਮੈਂ ਹੁਣ ਅੱਡ ਅੱਡ ਛੱਡ ਕੇ ਲੁਨਜ ਦਾਦੇ ਅੱਧੀਆਂ ਇੱਥੇ ਸਿੱਟ ਲੀਆਂ ਨਾ ਬਾਈ ਇੱਥੇ ਅੱਧੀਆਂ ਦੇ ਲਈ ਅੱਧੀਆਂ ਉੱਤੇ ਰਾ ਡਿਗ ਜਣ ਗਾ ਗਿਆ ਤੇ ਅਧੀਆਂ ਬਾਈ ਇੱਥੇ ਰਲਾਤਾ ਹੁਣ ਅਧੀਆਂ ਇੱਥੇ ਲਾਉਂਗਾ ਬਾਈ ਅਧੀਆਂ ਇੱਥੇ ਲਾਵਾਂਗੇ ਠੀਕ ਆ ਤੇ ਆ ਇਥੋਂ ਚੱਕ ਕੇ ਇੱਥੇ ਰੇਤਾ ਦਾ ਢੇਰ ਲਾ ਲਾਂਗੇ ਤੇ ਇਥੋਂ ਬਣਾ ਬੜੂਗੇ ਅਗਲੇ ਲਈ ਜਾਣਗੇ ਤਾਂ ਫੇ ਉਨੀ ਕਿ ਰੇਤਾ ਝਾੜ ਲਿਆ ਕਰਾਂਗੇ ਜਿੰਨੀ ਕੋ ਨਾਲੇ ਲਾਉਣੀ ਹੈ ਹਨਾ 8-10 ਵਾਲਟੀਆਂ ਲੱਗਿਆ ਕਰੂਗੀ 8-10 ਸੀ ਉਦੋਂ ਝਾੜ ਲਿਆ ਕਰਾਂਗੇ ਮੋਕੇ ਤੇ ਤੇ ਬਜਰੀ ਪੁਜਰੀ ਫੇ ਇੱਕ ਵਾਰੀ ਝਾੜ ਲਾਂਗੇ ਤੇ ਇੱਟਾਂ ਦਾ ਕੰਮ ਔਖਾ ਬਾਈ ਇੱਟ ਚੜਾਉਣੀ ਔਖੀ ਆ ਉਹਦੇ ਕੰਮ ਚੈੱਕ ਕਰੋ ਬਾਈ ਹਾਂ ਲੜਦਾ ਕ ਨਹੀਂ ਮੈਨੂੰ ਕਹੀ ਜਾਂਦਾ ਡਰ ਲੱਗਦਾ ਏ ਟੁੱਟ ਨਾ ਕੇ ਤੇ ਹੱਤੇ ਵਾਜੇ ਪਰ ਹਟਦਾ ਹੀ ਨਹੀਂ ਥੱਲੇ ਬਾਈ ਫੋਨ ਦੇਖਦੇ ਯਾਰ ਉੱਤੇ ਮੈਂ ਤਾਂ ਲਿਆ ਥੱਲੇ ਫੋਨ ਨਹੀਂ ਛੱਡਦਾ ਇਹ ਕਹਿੰਦਾ ਚਾਚੂ ਤੇ ਇੰਨਾ ਹੀ ਖੇਡਣਾ ਉੱਤੇ ਆ ਕੇ ਤੇ ਮੈਂ ਕਹਾ ਆ ਜਾ ਫੇ ਪੁੱਤ ਚਾਚੂ ਲੋਂਦਾ ਕੰਮ ਤੇ ਚਾਚੂ ਬਿਠਾਉਂਦਾ ਤਾਂ ਨਹੀਂ ਇਦਾਂ ਤੁਹਾਨੂੰ ਮੈਨੂੰ ਆਪ ਲੱਗਾ ਬਈ ਠੀਕ ਆ ਅਰਵਿੰਦਰ ਵਿਚਾਰਾ ਈ ਔਰ ਮਾਰਨ ਡਿਆ ਉਹਦਾ ਅਰਵਿੰਦਰ ਵੱਡੇ ਜੋਰ ਵਾਲਾ ਵੱਡੇ ਜੋਰ ਵਾਲਾ ਅਰਵਿੰਦਰ ਹਾਂ ਲੋ ਬਾਬੇ ਬੰਦੇ ਹੋ ਗਏ ਦੋ ਭਰਤੀ ਠੀਕ ਆ ਬਾਈ ਵੀ ਲੱਗ ਗਿਆ ਉਧਰ ਆ ਕੇ ਦੇ ਆਰਵਿੰਦਰ ਲੈਣਾ ਤੈਨੂੰ ਵੀ ਰੁਕ ਜਾ ਤੇ ਦੇਖੋ ਯਾਰ ਆ ਯੋਰ ਵਾਇਦਾ ਤੈਨੂੰ ਪਤਾ ਐਦਾ ਜੋ ਚੱਲ ਚੱਲ ਟਿਕਾ ਜਲਦੀ ਰਵਿੰਦਰ ਦੀ ਮਿਹਨਤ ਬੋਲਦੀ ਬਾਈ ਉਹ ਖਾਰਜੋ ਭਰਾਵਾ ਪਹਿਲਾਂ ਚਾਦਰ ਭੇਜਾਂਦਾ ਚਲੋ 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 ਯਾਹੋਂ ਦੀ ਬਾਈ ਬਾਲਟੀ ਉਹ ਬਾਤੋਂ ਬੱਸ ਲੋ ਵੀ ਗਰਵਾਜ ਦਾ ਯੋਰ ਜ਼ਿਆਦਾ ਲੱਗਣ ਡਿਆ ਠੀਕ ਐ ਕਹਿੰਦਾ ਮੈਨੂੰ ਨਹੀਂ ਤੂੰ ਵੀਡੀਓ ਚ ਲੈਂਦਾ ਆਹ ਦੱਸ ਕੀ ਕਹਿਣਾ ਕਿੱਥੇ ਜਾਵਾਂ ਆਹ ਕਹਿਣਾ ਚੱਲ ਲੈ ਆਹ ਹੀ ਕਹਿਣਾ ਸੀ ਬਸ ਚੱਲ ਕੀ ਬਾਗਾ ਚੱਲ ਆ ਦੰਦ ਕਿੱਥੇ ਗਏ ਤੇਰੇ ਹੋਏ ਲੈ ਲੋ ਬਾਈ ਆ ਵੀ ਉਮਰ ਹੈ ਗਈ ਆ ਨਾ ਇੱਕ ਨਜ਼ਾਰੇ ਆ ਪੂਰੇ ਕੋਈ ਫਿਕਰ ਨਹੀਂ ਕੋ ਫੱਕਾ ਨਹੀਂ ਤੇ ਕੰਮ ਖਿੱਚੀ ਜਾਂਦੇ ਆ ਤੇ ਠੀਕ ਆ ਬਾਬਿਓ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ ਜੇ ਮੈਨੂੰ ਅੰਦਰੋਂ ਹੀ ਲੈ ਰਿਹਾ ਇੱਕ ਮੁੱਕਾ ਮੇਰਾ ਆਏ ਉਹ ਉਧਰ ਹਰਵਿੰਦਰ ਦਾ ਜ਼ੋਰ ਲੱਗ ਗਿਆ ਬਈ